ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਆਪਣੇ ਪਿੰਡ ਨਗਰ ਦੀ ਇੱਕ ਸਟੋਰੀ ਸੁਣਾਉਂਦੇ ਹਾਂ। ਸਟੋਰੀ ਵੀ ਕੀ, ਉਹ ਸਮਾਂ ਬਹੁਤ ਚੰਗਾ ਸਮਾਂ ਸੀ। ਇੰਨਾ ਸਮਾਂ ਚੰਗਾ ਸੀ, ਜਿਵੇਂ ਅੱਜ ਜੇ ਕਿਤੇ ਇੰਨਾ ਇਕੱਠ ਹੁੰਦਾ ਯਾਰ, ਜ਼ਰੂਰ ਕੋਈ ਨਾ ਕੋਈ ਵੱਡੀ ਹਿਲਤ ਕਰ ਦਿੰਦਾ ਕੋਈ। ਰਾਮਲੀਲਾ ਹੁੰਦੀ ਹੁੰਦੀ ਸੀ ਆਪਣੇ ਪਿੰਡ, ਉਹ ਹੋਈ ਆ ਮੈਨੂੰ ਉਹਦਾ 8-10 ਸਾਲ ਹੋਈ ਆਪਣੇ ਰਾਮਲੀਲਾ। ਬੜੀ ਰੌਣਕ ਵੱਝਦੀ ਸੀ ਉਦੋਂ ਯਾਰ। ਕੱਤੇ ਜਿਹੇ ਦਾ ਮਹੀਨਾ ਹੁੰਦਾ ਸੀ, ਝੋਨੇ ਝਾਨੇ ਵੀ ਪਾਣੀ ਊਂ ਤਾਂ ਲੱਗਦਾ ਸੀ ਝੋਨਿਆਂ ਨੂੰ, ਫਿਰ ਵੀ ਚੱਲ ਮੋਟਰਾਂ ਛੱਡ ਕੇ ਭਾਈ ਉੱਠ ਜਾਈਦਾ ਸੀ ਅਤੇ ਰਾਮਲੀਲਾ ਦੇਖਣ ਜਾਣਾ ਸਾਰਿਆਂ ਨੇ। ਅਤੇ ਆਪਣੇ ਰਾਮਲੀਲਾ ਦੇ ਵਿੱਚ ਬਣਦੇ ਹੁੰਦੇ ਸੀ, ਤੀਰਥ ਮਾਸਟਰ ਹੁੰਦਾ ਸੀਗਾ ਇਹਨਾਂ 'ਚੋਂ ਬਚਨੇ ਕਿਆਂ 'ਚੋਂ, ਅਤੇ ਉਹ ਬਣਦਾ ਦਸਰਥ, ਅਤੇ ਓਮਾ ਪੰਡਤ ਹੁੰਦਾ ਸੀਗਾ ਉਰੇ ਢਲਕ ਵਾਲੇ ਢਲਕ ਜੀ 'ਤੇ, ਉਹ ਬਣਦਾ ਹਨੂੰਮਾਨ। ਪੰਨਾ ਵੀ ਖਨੀ ਸੁਗਰੀਵ ਪਤਾ ਨਹੀਂ ਕੀ ਬਣਦਾ ਹੁੰਦਾ ਸੀ ਪੰਨਾ, ਬਾਲੀ ਬਣਦਾ ਹੁੰਦਾ ਕਕਈ, ਅਤੇ ਇਹਨਾਂ ਦਾ ਹੁੰਦਾ ਸੀਗਾ ਗੁੱਜਰ ਕਾ ਛੋਟਾ ਪ੍ਰੇਮ, ਉਹ ਬਣਦਾ ਹੁੰਦਾ ਸੀ ਆਪਣਾ ਰਾਮਚੰਦਰ। ਸੀਤਾ ਬਣਦੀ ਹੁੰਦੀ ਸੀਗੀ, ਆਪਣਾ ਪ੍ਰੇਮੀ ਹੁੰਦਾ ਸੀ ਇਹਨਾਂ ਦਾ ਭਾਪਿਆਂ ਦਾ, ਜਿਹੜਾ ਕੀਰਤਨ ਕਰਨ ਲੱਗ ਗਿਆ ਸੀ ਬਾਅਦ 'ਚ, ਅਤੇ ਉਹ ਸੀਤਾ ਬਣਦਾ ਹੁੰਦਾ ਸੀ। ਅਤੇ ਐਂ ਭਾਈ ਭੂਸ਼ੀ ਨੇ ਲਛਮਣ ਬਣਨਾ ਅਤੇ ਜਵਾਹਰੀ ਬਣਦਾ ਸੀ ਦਸਰਥ। ਅਤੇ ਬਹੁਤ ਵਧੀਆ ਇਹਨਾਂ ਦੇ ਰੋਲ ਹੁੰਦੇ ਸੀ ਯਾਰ, ਬਹੁਤ ਵਧੀਆ, ਬਹੁਤ ਸੋਹਣੀ ਰਾਮਲੀਲਾ ਕਰਦੇ ਸੀ। ਕਨੀ ਕਿਹੜਾ ਆ ਕੇ ਨਿਰਧਨ ਨਿਰਧਨ ਹੁੰਦਾ ਸੀ ਨਿਰਧਨ, ਉਹਨੇ ਰਾਮਲੀਲਾ ਕਰਾਈ ਸੀ ਆ ਕੇ ਆਪਣੇ, ਗੀਤ ਗੂਤ ਵੀ ਉਹੀ ਲਿਖਦਾ ਸੀ ਬਾਹਲੇ। ਇੰਨਾ ਵਧੀਆ ਮਾਹੌਲ ਹੋਣਾ ਯਾਰ, ਇੰਨਾ ਮਾਹੌਲ ਵਧੀਆ ਹੋਣਾ, ਜਾਂ ਸਾਰਿਆਂ ਨੇ ਜਾ ਕੇ, ਬੁੜੀਆਂ ਨੇ ਕਈ, ਮੁੰਡਿਆਂ ਨੇ, ਸਾਡੇ ਵਰਗਿਆਂ ਨੇ, ਬੰਦਿਆਂ ਨੇ ਜਾ ਕੇ ਥਾਂ ਮੱਲ ਲੈਣੇ, ਸਾਡਾ ਵੀ ਇਹ ਪੱਕਾ ਥਾਂ ਹੈ, ਉੱਥੇ ਜਾਣਾ ਅਸੀਂ। ਇਹਦੇ 'ਚ ਰਾਮਲੀਲਾ ਸਾਡੀ ਮੋਟਰ 'ਤੇ ਇਕੱਠੇ ਹੋ ਜਾਂਦੇ ਹੁੰਦੇ ਸੀਗੇ ਸੀਤੇ ਗਾਣੀ 'ਤੇ। ਮੈਂ ਹੋਣਾ ਅਤੇ ਆਪਣਾ ਜੈਲੇ ਨੇ ਹੋਣਾ, ਕਮਿੱਕਰ ਨੇ ਹੋਣਾ, ਫੌਜੀ ਨੇ ਹੋਣਾ, ਜਿਵੇਂ ਕਿ ਨੇ ਬੰਸੀ ਨੇ ਹੋਣਾ, ਸਾਡੇ ਭੂਰੇ ਨੇ ਹੋਣਾ ਅਤੇ ਪੱਪੂ ਨੇ ਹੋਣਾ, ਅਤੇ ਹਾਂ ਇਹ ਹੁੰਦੇ ਸੀ ਆਪਣੇ ਨੈਬ ਨੂਬ ਹੋਣੀ, ਜਾਣੀ ਕਈ ਜਣੇ ਹੁੰਦੇ ਸੀ ਜਿਹੜੇ ਮੇਰੇ ਦੇ ਨਾਲ ਇਹ ਬਾਹਲੇ ਇਹੀ ਰਹੇ ਆ ਫੌਜੀ ਹੋਣੀ। ਜਿਵੇਂ ਕਾ ਫੌਜੀ ਹੁੰਦਾ ਸੀ, ਪੱਪੂ ਹੁੰਦਾ ਸੀ ਅਤੇ ਬੰਸੀ ਹੁੰਦਾ ਸੀ, ਕਮਿੱਕਰ ਹੁੰਦਾ ਸੀ, ਜੈਲਾ ਹੁੰਦਾ ਸੀ। ਅਸੀਂ ਇਹ ਸਾਰਿਆਂ ਨੇ ਰਲ ਕੇ ਇਕੱਠਿਆਂ ਨੇ ਜਾਣਾ ਰਾਮਲੀਲਾ 'ਤੇ, ਸੋਟੀਆਂ ਸਾਟੀਆਂ ਆਪਦੀਆਂ ਲੈ ਕੇ ਉਦੋਂ, ਜਾਣੀ ਪੂਰਾ ਐਵੇਂ ਕਦੀ ਅਸੀਂ ਜਵਾਨੀ ਨਹੀਂ ਸੀ। ਮੈਨੂੰ ਮਤਲਬ 70-75 ਕੁ ਦੀ ਕੋਈ ਗੱਲ ਆ ਇਹ, 70 ਕੁ ਦੀ ਕੋਈ ਗੱਲ ਹੈ ਸ਼ਾਇਦ, ਕਿ ਨਹੀਂ ਉਦੋਂ ਪੜ੍ਹਦੇ ਹੀ ਸੀ ਹਲੇ।
ਅਤੇ ਭਾਈ ਉੱਥੇ ਜਾਣਾ ਦੇਖਣ ਅਤੇ ਬੁੜੀਆਂ ਨੇ ਵੀ ਤੁਰੇ ਜਾਣਾ, ਬਹੁਤ ਬੁੜੀਆਂ ਕੁੜੀਆਂ ਬੁੜੀਆਂ ਜਾਂਦੀਆਂ ਸੀ। ਕੋਈ ਯਾਰ ਇਹੋ ਜਿਹੀ ਗੱਲ ਨਹੀਂ ਸੀ, ਕੋਈ ਇਲਤ ਨਹੀਂ ਸੀ ਛੇਤੀ ਕਰਦਾ। ਪਹਿਲਾਂ ਲੋਕ ਉਦੋਂ ਯਾਰ ਇਹੋ ਜਿਹੇ ਸੀ। ਹੁਣ ਤਾਂ ਬਹੁਤ ਗਲਤ ਜ਼ਮਾਨਾ ਆ ਗਿਆ ਯਾਰ। ਹੁਣ ਤਾਂ ਕੁੜੀਆਂ ਨੂੰ 5 ਮਿੰਟ ਨਹੀਂ ਇੱਥੇ ਤਾਈਂ ਜਾਣ ਦਿੰਦੇ ਯਾਰ, ਉਹਦੀ ਮੰਡੀਰ ਮਗਰ ਲੱਗ ਤੁਰਦੀ ਆ। ਉਦੋਂ ਕੋਈ ਇਹੋ ਜਿਹੀ ਹਸਤੀ ਨਹੀਂ ਸੀ ਹੁੰਦੀ ਯਾਰ। ਹੁਣ ਇੱਥੇ ਨਾਹਰ ਸੰਤ ਕਥਾ ਕਰਦੇ ਹੁੰਦੇ ਸੀ ਆਪਣੇ ਕਾਲਜ 'ਚ, ਕੁੜੀਆਂ ਵਾਲੇ ਸਕੂਲ 'ਚ, ਉੱਥੇ ਲੈ ਕੇ ਟਰਾਲੀ ਯਾਰ ਜਾਂਦੇ ਰਹੇ ਸੰਗਤ, ਕੋਈ ਵਾਸਤਾ ਨਹੀਂ ਸੀ ਹੁੰਦਾ। ਅਤੇ ਉਹ ਫਿਰ ਰਾਮਲੀਲਾ ਜਦੋਂ ਜਾਣਾ ਭਾਈ, ਉੱਥੇ ਸਾਰਿਆਂ ਨੇ ਅਸੀਂ ਦੇਖਣੀ, ਦੇਖ ਕੇ ਅਤੇ ਸਾਡੀ ਮਾਸੀ ਉਹਨਾਂ ਨੇ ਵੀ ਜਾਣਾ। ਅਤੇ ਇਹਨਾਂ ਨੇ ਕੋਠੇ ਜਿਹੇ 'ਤੇ ਉੱਥੇ ਹੁੰਦਾ ਬੈਰਾਗੀਆਂ ਦਾ ਕੋਠਾ, ਉਹਦੇ 'ਤੇ ਬਹਿ ਜਾਂਦੇ ਨੇ ਕੋਠੇ 'ਤੇ ਜਾ ਕੇ ਇਹ। ਉਹ ਭਾਈ ਜਦੋਂ ਨਾ ਇੱਕ ਰਾਮਲੀਲਾ ਚੱਲੇ ਅਤੇ ਜਦੋਂ ਮਿਰਗ ਮਾਰਦੇ ਆ ਅਤੇ ਲਛਮਣ ਨੂੰ ਕਹਿੰਦੀ ਹੈ ਸ਼੍ਰੀ ਰਾਮਚੰਦਰ ਨੂੰ ਵੀ ਉਹ ਸੋਨੇ ਦਾ ਮਿਰਗ ਜਾਂਦਾ ਸੀਤਾ ਮੈਨੂੰ ਕਹਿੰਦੀ ਮੈਨੂੰ ਲਿਆ ਕੇ ਦੇਵੋ, ਮਾਰ ਕੇ ਚਾਹੇ ਜਿਉਂਦਾ ਕਿਵੇਂ ਲਿਆ ਕੇ ਦਿਓ ਮੈਨੂੰ ਨਹੀਂ ਪਤਾ, ਮੈਨੂੰ ਬਹੁਤ ਸੋਹਣਾ ਲੱਗਦਾ। ਹੁਣ ਉਹ ਮਿਰਗ ਨੂੰ ਧੂਈ ਜੇ ਫਿਰਦੇ ਜਦੋਂ ਲੈ ਕੇ ਜਾਂਦੇ ਪਏ ਦੀ, ਸਾਡੀ ਮਾਸੀ ਕਰੀ ਜਾਵੇ ਬੈਠੀ, ਕਹਿੰਦੀ ਉਹ ਦੇਖ ਪਤਾ ਨਹੀਂ ਕੀ ਕਤੀੜ ਜਿਹੀ ਧੂਈ ਜਾਂਦੇ ਆ, ਇੱਕ ਜਣਾ ਉਹ ਮਗਰ ਲੱਗਿਆ, ਪੰਜ ਛੇ ਜਣੇ ਉਹਦੇ, ਐਂ ਤਾਂ ਪਤਾ ਵੀ ਉਹ ਰਾਮਲੀਲਾ ਦੇ ਵਿੱਚ ਵੀ ਰੋਲ ਕੀ ਚੱਲ ਰਿਹਾ। ਉਦੋਂ ਅਨਪੜ੍ਹ ਲੋਕ ਸੀ ਜਿਹੜੇ ਇਹੋ ਜਿਹੀਆਂ ਗੱਲਾਂ ਬਹੁਤ ਕਰਦੇ ਹੁੰਦੇ ਸੀ। ਅਤੇ ਬਹੁਤ ਹਾਸੇ ਜਿਹੇ ਵਾਲੀਆਂ ਗੱਲਾਂ ਮਾਸੀ ਆ ਕੇ ਜਦੋਂ ਘਰੇ ਮਾਸੀ ਨੇ ਕਰਨੀਆਂ, ਅਸੀਂ ਹੱਸੀ ਜਾਣਾ, ਕਹਿਣਾ ਵੀ ਦੇਖ ਤੂੰ ਅਨਪੜ੍ਹ ਲੋਕ ਆ ਯਾਰ, ਵੀ ਕਿਵੇਂ ਗੱਲਾਂ ਮਾਰੀ ਜਾਂਦੇ ਵੀ ਉਹ ਸੀਤਾ ਹਿਰਨ ਉਹ ਬਣਿਆ ਵਾ। ਅਤੇ ਚੱਲ ਅਸੀਂ ਕਹਿਣਾ ਮਾਸੀ ਉਹ ਤਾਂ ਹਿਰਨ, ਕਹਿੰਦੀ ਪਤਾ ਨਹੀਂ ਲੱਗਦਾ ਤਾਂ ਕੁੱਤਾ ਜਿਹਾ ਸੀ। ਅਤੇ ਚੱਲ ਅਸੀਂ ਐਂ ਹੱਸਣ ਲੱਗ ਜਾਣਾ। ਅਤੇ ਕੁੱਕੀ ਮਾਸਟਰ ਕਰ ਦਿੰਦਾ ਸੀ ਲੌਸ ਬਣਨਾ, ਸਟੇਜ ਸੈਕਟਰੀ ਕੁੱਕੀ ਮਾਸਟਰ ਸੀ। ਜਦੋਂ ਕੁੱਕੀ ਮਾਸਟਰ ਨੇ ਆ ਕੇ ਸਟੇਜ 'ਤੇ ਆ ਜਾਣਾ ਅਤੇ ਸਾਰਿਆਂ ਨੇ ਤਾੜੀਆਂ ਮਾਰ ਦੇਣੀਆਂ। ਬਹੁਤ ਪ੍ਰੇਮ ਕਰਦੇ ਸੀ ਕੁੱਕੀ ਮਾਸਟਰ ਦਾ। ਅਤੇ ਕੁੱਕੀ ਮਾਸਟਰ ਵੀ ਐਵੇਂ ਕਹੀਏ ਸਾਰਿਆਂ ਦਾ ਬਹੁਤ ਪ੍ਰੇਮ ਕਰਦਾ ਸੀ, ਮੰਨਦਾ ਸੀ ਸਾਰਿਆਂ ਨੂੰ। ਅਤੇ ਠੀਕ ਆ, ਅਸੀਂ ਵੀ ਐਵੇਂ ਕਹੀਏ ਬਹੁਤ ਪ੍ਰੇਮ ਕਰਦੇ ਸੀ। ਜੇ ਕੋਈ ਰੌਲਾ ਗੋਲਾ ਵੀ ਪੈਣਾ, ਕੁੱਕੀ ਮਾਸਟਰ ਨੇ ਨਿਬੇੜਨਾ ਵੀ ਨਾ ਯਾਰ ਫਲਾਨਾ ਆਪਾਂ ਐਂ ਨਹੀਂ ਯਾਰ ਲੜਨਾ ਨਹੀਂ ਨਾ, ਆਪਾਂ ਤਾਂ ਇਹ ਚੀਜ਼ ਆਪਣੇ ਨਗਰ ਦੀ ਸਫਲ ਕਰਨੀ ਹੈ। ਚਲੋ ਭਾਈ ਸੂਰਤਾ ਮਾਸਟਰ ਹੁੰਦਾ ਸੀ ਨਾਲ ਕੁੱਕੀ ਮਾਸਟਰ ਦੇ, ਸੂਰਤਾ ਵੀ ਰੋਲ ਜੇ ਕਰਦਾ ਰਿਹਾ ਵਿੱਚ ਕੁਛ। ਹਾਂ, ਅਤੇ ਬਿਸ਼ਨ ਹੌਲਦਾਰ ਹੁੰਦਾ ਸੀ, ਇਹਦਾ ਮੋਹਣੇ ਮੈਂਬਰ ਦਾ ਪਿਓ, ਉਹ ਵਲੰਟੀਅਰ। ਬਿਮਲੋ ਭੂਆ ਹੁੰਦੀ ਸੀ, ਬਿਮਲ ਕੌਰ ਭੂਆ ਬਿਮਲੋ ਉਹਨੂੰ ਕਹਿੰਦੇ ਹੁੰਦੇ ਸੀ ਮਹਿਰਿਆਂ ਦੀ। ਕਨੀ ਇਹਨਾਂ ਦੀ ਸੀਗੀ ਮਾਤਾ ਦੂਜਿਆਂ ਦੀ ਆਪਣਿਆਂ ਦੀ, ਘੋਗੜ ਹੋਣਾਂ ਦੀ। ਉਹ ਵੀ ਵਿੱਚ ਬੁੜੀਆਂ ਵਾਲੇ ਪਾਸੇ ਉਹ ਹੁੰਦੀ ਸੀ ਅਤੇ ਇਹਨਾਂ ਵਾਲੇ ਪਾਸੇ ਇਹ ਹੁੰਦਾ ਸੀਗਾ ਹੌਲਦਾਰ। ਹੋਰ ਵੀ ਹੁੰਦੇ ਸੀ ਦੋ ਤਿੰਨ ਜਣੇ ਜਦੋਂ ਵਲੰਟੀਅਰ ਬਣ ਜਾਂਦੇ ਸੀ। ਐਵੇਂ ਕਦੀ ਹੌਲਦਾਰ ਥਾਣੇਦਾਰ ਨੇ ਉਦੋਂ ਮੋਹਣਾ ਉੱਥੋਂ ਲਿਆ ਕਹਿ ਕੇ, ਫਿਰ ਇਹਦੇ ਮੁੰਡਾ ਹੋਇਆ ਸੀ ਮੋਹਣਾ, ਕੁੜੀਆਂ ਕਈਆਂ ਕੁੜੀਆਂ ਦੇ ਉੱਤੋਂ ਦੀ ਅਤੇ ਰਾਮਲੀਲਾ 'ਚ ਸੇਵਾ ਕਰਦਾ ਕਰਕੇ। ਚਲੋ ਕਰੀ ਇਹਨੇ ਸੇਵਾ ਬਹੁਤ ਦਿਲੋਂ ਲਾ ਕੇ ਆ, ਬਹੁਤ ਚੰਗੇ ਸੁਭਾਅ ਦਾ ਸੀਗਾ ਹੌਲਦਾਰ ਸਾਹਿਬ। ਹਾਂ, ਅਤੇ ਹੁਣ ਐਵੇਂ ਕਹਦੇ ਮੈਂਬਰ ਵੀ ਠੀਕ ਆ ਯਾਰ, ਇਹ ਵੀ ਬੰਦਾ ਠੀਕ ਆ, ਗੁੱਡ ਆ। ਅਤੇ ਐਂ ਸਾਧ ਸੰਗਤ ਉਦੋਂ ਸਮਾਂ ਬਹੁਤ ਚੰਗਾ ਸੀ। ਪੰਨੇ ਨੇ ਭਾਈ ਮੰਤਰ ਜਾਂ ਪੜ੍ਹਨਾ ਜਿਹੜਾ ਸੁਬਾਹ ਆਪਾਂ ਤਾਂ ਅਰਦਾਸ ਕਰਦੇ ਹਾਂ ਸਿੱਖ, ਇਹਨਾਂ ਨੇ ਜਦੋਂ ਰਾਮਲੀਲਾ ਚਲਾਉਣੀ ਅਤੇ ਪੰਨੇ ਨੇ ਪੜ੍ਹਦਾ ਹੁੰਦਾ ਸੀ ਪੰਨਾ ਕੁਛ। ਅਤੇ ਹਾਂ ਦੌਰੀ ਮਰਾਸੀ ਹੋਣੀ ਦੇ ਵਿੱਚ ਬਿੱਲਾ ਆਉਂਦਾ ਸੀ ਠਾਕਰੀ ਕਾ, ਉਹਨੇ ਸਟਾਉਣੀਆਂ ਸਟਿੱਕਾਂ ਸਟੁੱਕਾਂ ਜਿਹੀਆਂ। ਹਾਂ, ਬਹੁਤ ਬੰਦੇ ਜਾਣੀ ਵਿੱਚ ਹੁੰਦੇ ਸੀ। ਜੀਤ ਕਾ ਬੜਾ ਹੁੰਦਾ ਸੀ, ਜਿਹੜਾ ਬਿਜਲੀ ਵਾਲਾ ਜੀਤ ਆ, ਅਤੇ ਉਹਨਾਂ ਦਾ ਬਜ਼ੁਰਗ ਮਾਸਟਰ ਉਹ ਵੀ ਵਿੱਚ ਹੁੰਦਾ ਸੀ ਰਾਮਲੀਲਾ ਦੇ। ਬਹੁਤ ਉਦੋਂ ਜਾਣੀ ਸਮਾਂ ਚੰਗਾ ਸੀ ਯਾਰ, ਬਾਹਲਾ ਚੰਗਾ ਸੀ। ਅਤੇ ਦਿਨੇ ਉੱਥੇ ਫਿਰਦੇ ਫੁਰਦੇ ਨਾ ਦੇਖ ਵੀ ਇੱਥੇ ਰਾਮਲੀਲਾ ਹੁੰਦੀ ਹੈ, ਰਾਤ ਨੂੰ ਉੱਥੇ ਜਾ ਕੇ ਬਹਿਣਾ ਦੇਖ ਲਾ। ਅਤੇ ਕੁੱਕੀ ਮਾਸਟਰ ਨੇ ਕਹਿਣਾ ਵੀ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ, ਕੋਈ ਚੁੰਨੀ ਚੜ੍ਹਾਉਂਦਾ ਸੀ, ਕੋਈ ਖਿੱਲਾਂ ਚੜ੍ਹਾਉਂਦਾ ਸੀ ਕੋਈ। ਹੁਣ ਜਦੋਂ ਅਖੀਰਲਾ ਦਿਨ ਆ ਜਾਣਾ ਉੱਥੇ ਫਿਰ ਭੋਗ ਵੰਡਦੇ ਤੇ ਖਿੱਲਾਂ ਦਾ। ਬਹਾਦਰ ਗਿਆਨੀ ਕਹਿੰਦਾ ਵੀ ਇਉਂ ਕਰੋ, ਆਪਾਂ ਨਾਂ ਲਿਖਾ ਦਿਓ ਵੀ ਖਿੱਲਾਂ ਵੰਡਣ 'ਚ। ਮੈਂ ਕਿਹਾ ਵੀ ਚਲੋ। ਇੱਕ ਵਾਰੀ ਅਸੀਂ ਨਾਂ ਲਿਖਾ ਤਾ ਅਤੇ ਉਹ ਨਾਂ ਲਿਖਾਇਆ ਅਤੇ ਭਾਈ ਬਹਾਦਰ ਗਿਆਨੀ ਅਤੇ ਅਸੀਂ ਸਾਨੂੰ ਉਹ ਚੁੰਨੀਆਂ ਜਿਹੀਆਂ 'ਚ ਵਾਹਵਾ ਪਾ ਤੀਆਂ ਖਿੱਲਾਂ, ਬਹੁਤ ਜਾਣੀ ਭਰਤੀ ਚੁੰਨੀ ਜੀ ਹੋਣੀਆਂ 3-4 ਕਿੱਲੋ, ਉਹਨੂੰ ਪਾ ਤੀਆਂ 3-4 ਕਿੱਲੋ ਮੈਨੂੰ ਪਾ ਤੀਆਂ। ਅਸੀਂ ਵੰਡਦੇ ਵੰਡਦੇ ਜਦੋਂ ਪਿਛਲੇ ਪਾਸੇ ਆ ਗਏ ਅਤੇ ਮੈਨੂੰ ਕਹਿੰਦਾ ਭੱਜ ਚੱਲ, ਬਹਾਦਰ ਮੈਨੂੰ ਕਹਿੰਦਾ ਭੱਜ ਚੱਲ। ਅਸੀਂ ਭਾਈ ਆ ਕੇ ਭੱਜੇ ਆਏ, ਲੈ ਕੇ ਆ ਗਏ ਅਤੇ ਸਾਡੇ ਮਗਰ ਸਾਰੇ ਜੈਲੇ ਜੁਣੇ 10-15 ਜਣੇ ਇਹ ਆ ਗਏ। ਅਸੀਂ ਆ ਕੇ ਅਤੇ ਉਮੇ ਪੰਡਤ ਦੇ ਉੱਤੇ ਬਿਜਲੀ ਜਗਦੀ ਹੁੰਦੀ ਸੀ, ਲਾਈਟ ਜੀ, ਉੱਥੇ ਬਹਿ ਗਏ ਆ ਕੇ। ਉੱਥੇ ਬਹਿ ਕੇ ਅਸੀਂ ਮਿੱਠੀਆਂ ਮਿੱਠੀਆਂ ਖਿੱਲਾਂ ਵਿੱਚੋਂ ਕੱਢ ਲਈਆਂ ਅਤੇ ਦੂਜੀਆਂ ਅਸੀਂ ਉੱਥੇ ਪਾ ਆਂਦੀਆਂ ਕੁੱਤਿਆਂ ਕੱਤਿਆਂ ਨੂੰ, ਗੀਜੇ ਗੁੱਜੇ ਭਰ ਲਏ, ਸਾਰਿਆਂ ਨੂੰ ਦੇ ਤੀਆਂ। ਅਤੇ ਐਂ ਜਾਣੀ ਉਦੋਂ ਬਹਾਦਰ ਗਿਆਨੀ ਇਹੋ ਜਿਹੀ ਇਲਤ ਬਹੁਤ ਕਰਦਾ ਹੁੰਦਾ ਸੀ। ਐਂ ਨੇ ਐਂ ਵੰਡਣ ਲੱਗ ਜਾਣਾ ਪਤਾਸੇ, ਮੁੜ ਕੇ ਲੈ ਕੇ ਭੱਜੇ ਆਉਣਾ ਅਤੇ ਰਾਹ 'ਚ ਆ ਕੇ ਵੰਡ ਦੇਣੇ ਸਾਰਿਆਂ ਨੂੰ। ਚੱਲ ਅਸੀਂ ਭਾਈ ਇਹੋ ਜਿਹੀਆਂ ਇਲਤਾਂ ਉਲਤਾਂ ਵੀ ਵਿੱਚ ਕਰੀ ਜਾਂਦੇ ਹੁੰਦੇ ਸੀ। ਹਾਂ, ਅਤੇ ਕੁੱਕੀ ਮਾਸਟਰ ਨੇ ਕਹਿਣਾ ਵੀ ਭਾਈ ਸੁੱਖ ਸੁੱਖੋ ਤੁਹਾਡੀ ਸੁੱਖ, ਬਹੁਤ ਬੁੜੀਆਂ ਸੁੱਖਦੀਆਂ ਹੁੰਦੀਆਂ ਸੀ। ਕਿਸੇ ਦੇ ਬੱਚਾ ਹੋ ਜਾਣਾ, ਕਦੇ ਕੁਛ, ਫਿਰ ਦੂਜੇ ਸਾਲ ਜਾ ਕੇ ਉਹ ਸੁੱਖ ਲਾਹੁੰਦੀਆਂ ਹੁੰਦੀਆਂ ਸੀ, ਪੈਸੇ ਦਿੰਦੇ ਹੁੰਦੇ ਸੀ ਸੁੱਖ ਦੇ। ਪਾਲੂ ਨੇ ਦੇਣੇ ਜਾ ਕੇ ਪੈਸੇ, ਮੱਚੜਾ ਪਾਲੂ ਮੱਚੜਾ, ਇਹੋ ਜਿਹੀਆਂ ਗੱਲਾਂ ਬੜੀਆਂ। ਫਿਰ ਇਹ ਹਟ ਗਏ ਉਹ ਮਾਸਟਰ, ਕਹਿੰਦੇ ਵੀ ਨਾ ਯਾਰ ਇਹੋ ਜਿਹੀਆਂ ਗੱਲਾਂ ਨਾ ਲਿਖਾਇਆ ਕਰੋ, ਅਸਰ ਪੈਂਦਾ, ਮਾੜਾ ਅਸਰ ਪੈਂਦਾ ਆਪਣੇ 'ਤੇ, ਜਵਾਕਾਂ 'ਤੇ ਮਾੜਾ ਅਸਰ ਪੈਂਦਾ। ਚਲੋ ਫਿਰ ਹਟ ਗਏ ਇਸ ਤਰ੍ਹਾਂ ਬੁਲਾਉਣੋਂ ਬੁਲਾਉਣੋਂ, ਜਾਣੀ ਚੰਗਾ ਹੀ ਨਾਂ ਵਧੀਆ ਬੁਲਾਉਂਦੇ। ਅੱਜ ਕੱਲ੍ਹ ਤਾਂ ਆਪਾਂ ਨਹੀਂ ਪਤਾ ਕੀ ਨਾਂ ਬੁਲਾਉਣ ਲੱਗ ਜਾਣ। ਉਦੋਂ ਜਾਣੀ ਇਹੋ ਜਿਹੇ ਨਾਮ ਵਧੀਆ ਬੁਲਾਉਂਦੇ ਹੁੰਦੇ ਸੀ ਚੰਗੇ, ਜਿਹੜਾ ਨਾਂ ਹੋਣਾ ਉਹੀ ਬੁਲਾਉਣਾ। ਬਹੁਤ ਐਵੇਂ ਕਹਿ ਦਈਏ ਰਾਮਲੀਲਾ ਦੇ ਵਿੱਚ ਵੀ ਬੜੇ ਨਜ਼ਾਰੇ ਲਏ, ਬੜੇ ਦੇਖੀ ਟਿਕਾ ਕੇ। ਅਤੇ ਜਾ ਕੇ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਕਈ ਵਾਰ ਦੌਰੀ ਨੇ, ਮੈਂ ਹੋਰ ਜਗਰਾਜ ਸਰਪੰਚ ਉਹਨਾਂ ਨੇ, ਦਰਸ਼ਨ ਮਿਸਤਰੀ ਹੁੰਦਾ ਸੀ ਆਪਣੇ, ਜਿਹਦੀ ਇੱਥੇ ਵਰਕਸ਼ਾਪ ਹੁੰਦੀ ਆਪਣੇ ਪਿੰਡ ਹੀ ਰਹੀ ਆ ਵਰਕਸ਼ਾਪ ਬਹੁਤ। ਅਤੇ ਮਾਧੋ, ਮੰਨੀ, ਬੰਤ, ਇਹ ਜਿਹੇ ਕਈ ਜਣੇ ਫਿਰ ਸਾਡੇ ਖੇਤ ਆ ਜਾਣਾ ਰਾਤ ਨੂੰ, ਰਾਮਲੀਲਾ ਦੇਖ ਕੇ, ਛੱਲੀਆਂ ਭੁੰਨ ਕੇ, ਚੱਬ ਕੇ, ਖਾ ਕੇ ਫਿਰ ਪੈਣਾ ਉੱਥੇ ਹੀ ਪੈ ਜਾਣਾ ਥੱਲੇ ਥੁੱਲੇ ਹੀ ਸਾਡੇ ਪੱਲੇ ਪੁੱਲੇ ਵਿਛਾ ਕੇ ਤੜਕੋ ਜਾਣਾ। ਐਂ ਸਾਰੇ ਬਹੁਤ ਇਕੱਠੇ ਰਹਿੰਦੇ ਹੁੰਦੇ ਸੀ ਯਾਰ, ਬਹੁਤ ਪ੍ਰੇਮ ਸੀ, ਸਮਾਂ ਵੀ ਚੰਗਾ ਸੀ ਯਾਰ। ਹੁਣ ਤਾਂ ਅਗਲਾ ਕਹਿੰਦਾ ਪਤਾ ਨਹੀਂ ਰਾਤ ਨੂੰ ਇਕੱਠੇ ਹੁੰਦੇ ਕਿ ਕੀ ਲੁੱਟਾਂ ਖੋਹਾਂ ਕਰਦੇ ਹੋਣਗੇ। ਹੁਣ ਤਾਂ ਇਹੋ ਜਿਹੀਆਂ ਗੱਲਾਂ ਚੱਲਦੀਆਂ, ਜੇ ਕੋਈ ਬਹਿ ਵੀ ਜਾਵੇ ਤਾਂ। ਹਾਂ, ਅਤੇ ਡਰਾਮੇ ਹੁੰਦੇ ਹੁੰਦੇ ਸੀ ਕਾਮਰੇਡਾਂ ਦੇ, ਉਹਨਾਂ ਨੇ ਕਰਨੇ ਆਪਣੇ ਅੱਡੇ 'ਤੇ, ਜਿੱਥੇ ਵੇਲ ਜਿਹੀ ਹੋਣੀ ਉੱਥੇ ਕਰਦੇ ਹੁੰਦੇ ਸੀ। ਬੜਾ ਦੇਖਣਾ ਡਰਾਮੇ ਯਾਰ। ਫਿਰ ਰਾਮਲੀਲਾ ਬਾਲੀ ਉਹਨਾਂ ਨੇ ਕਰਨੀ ਇੱਧਰ ਬਾਗ ਦੇ ਵਿੱਚ, ਸਾਫ਼ ਸਫਾਈਆਂ ਕਰਕੇ ਉੱਥੇ ਲੋਕ ਬਹੁਤ, ਅਸੀਂ ਵੀ ਜਾਂਦੇ ਰਹੇ ਹਾਂ, ਬਹੁਤ ਲੋਕ ਜਾਂਦੇ ਹੁੰਦੇ ਸੀ। ਬੜਾ ਸਮਾਂ ਚੰਗਾ ਸੀ ਯਾਰ, ਉਹੋ ਜਿਹਾ ਸਮਾਂ ਹੁਣ ਆਉਣਾ ਬਹੁਤ ਮੁਸ਼ਕਿਲ ਆ। ਹੁਣ ਵਾਲੀ ਨੌਜਵਾਨ ਪਨੀਰੀ 'ਤੇ ਨਹੀਂ ਆਉਣਾ ਯਾਰ ਹੁਣ। ਉਹ ਰਾਮਲੀਲਾ ਵਾਲੇ ਸਮੇਂ ਸੀ ਜਿਹੜੇ ਮੇਰੇ ਹਾਣ ਦੇ ਉਹਨਾਂ ਨੂੰ ਪਤਾ ਵੀ ਕਿਵੇਂ ਰਾਮਲੀਲਾ ਹੁੰਦੀ ਹੁੰਦੀ ਸੀ।